ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇਸ ਵਿਆਹ ਵਾਲੇ ਲਾੜੇ ਦੀ ਵੀਡੀਓ ਨੂੰ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਵਿਆਹ ਵਾਲੇ ਦਿਨ ਲਾੜਾ ਆਪਣੇ ਖੇਤਾਂ ਦੇ ਵਿੱਚ ਕੁੰਡੀ ਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਲਾੜੇ ਦਾ ਵਿਆਹ ਹੁੰਦਾ ਹੈ ਤੇ ਫੋਟੋ ਸ਼ੂਟ ਵੀ ਖੇਤਾਂ ਦੀ ਹਰਿਆਲੀ ਦੇ ਵਿੱਚ ਹੋ ਰਿਹਾ ਹੁੰਦਾ ਹੈ, ਪਰ ਲਾੜਾ ਲਾੜੀ ਨੂੰ ਛੱਡ ਕੇ ਕੁੰਡੀ ਲਾਉਣ ਚਲਿਆ ਜਾਂਦਾ ਹੈ। ਰਿਸ਼ਤੇਦਾਰ ਜੋ ਵਿਆਹ ਦੇ ਵਿੱਚ ਆਏ ਹੁੰਦੇ ਨੇ, ਲਾੜੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਨੇ ਤੇ ਆਖਦੇ ਨੇ, ਤੇਰੇ ਨਾਲ ਦੀ ਉਡੀਕਦੀ ਹੈ, ਜਾਂ ਫੋਟੋ ਸ਼ੂਟ ਕਰਵਾ। ਵੀਡੀਓ ਦੇਖ ਲੋਕਾਂ ਨੇ ਨੈਗੇਟਿਵ ਤੇ ਪੋਜ਼ਿਟਿਵ ਕਮੈਂਟ ਵੀ ਕੀਤੇ ਨੇ। ਕਈਆਂ ਨੇ ਆਖਿਆ, ਕਾਕਾ ਬਚ ਕੇ, ਵਿਆਹ ਤੇਰਾ। ਤੇ ਦੋਸਤੋ, ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ ਤੇ ਆਪਣੇ ਵਿਚਾਰ ਵੀ ਸਾਨੂੰ ਇਹ ਵੀਡੀਓ ਦੇਖ ਕੇ ਜ਼ਰੂਰ ਦਿਓ, ਤੁਹਾਡੇ ਕੀ ਵਿਚਾਰ ਨੇ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਆਹ ਵੇਖ ਲੋ ਵਿਆਹ ਵਾਲਾ ਮੁੰਡਾ ਕੁੰਡੀ ਲਾਉਣ ਕੁੰਡੀ ਲਾਉਣ ਡਿਆ ਸੀ ਆਪਣੇ ਵਿਆਹ ਤੇ। ਅਰਥ ਨਹੀਂ ਲੱਭਣ ਡਿਆ। ਓਏ ਉਹ ਨਾਲ ਦੀ ਡੀਕਣ ਦੀ ਉਹ। ਜਾ ਕੰਜਰਾ, ਚੱਲ ਜਾ।